ਜੇ ਕੋਈ ਬੰਦਾ ਪਿੰਡ ਦੇ ਵਿੱਚ ਤੇ ਚਿੱਟੇ ਰੰਗ ਦੇ ਸੱਥਰ ਵਿਛਾ ਕੇ ਤੇ ਉਹੀ ਬੰਦਾ ਉਸੇ ਪਿੰਡ 'ਚ ਤਿੰਨ ਮੰਜ਼ਲੀ ਕੋਠੀ ਪਾ ਕੇ ਤੇ ਦੀਪਮਾਲਾ ਕਰਦਾ ਹੋਵੇ, ਇਹ ਤਾਂ ਨਹੀਂ ਹੋਣ ਦੇਣਾ। ਉਹਨਾਂ ਦੇ ਘਰੇ ਤਾਂ ਫਿਰ ਬੁਲਡੋਜ਼ਰ ਚੱਲੂਗਾ ਹੀ ਚੱਲੂ।
ਪੰਜਾਬ ਸਰਕਾਰ ਨੇ ਪੰਜਾਬ 'ਚੋਂ ਨਸ਼ੇ ਨੂੰ ਖਤਮ ਕਰਨ ਦਾ ਬੀੜਾ ਚੁੱਕਿਆ ਹੋਇਆ ਹੈ। ਪੰਜਾਬ ਸਰਕਾਰ ਦੀ ਨਸ਼ਾ ਵਿਰੋਧੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ 'ਚ ਪੁਲਿਸ ਨੇ ਹੁਣ ਤੱਕ ਗਿਆਰਾਂ ਹਜ਼ਾਰ ਚਾਰ ਸੌ ਤਿੰਨ ਐਫ ਆਈ ਆਰ ਦਰਜ ਕੀਤੀਆਂ ਨੇ, ਅਠਾਰਾਂ ਹਜ਼ਾਰ ਅੱਠ ਸੌ ਸਤਾਹਠ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਹੈ ਅਤੇ ਕਰੋੜਾਂ ਦੀ ਡਰੱਗ ਮਨੀ ਬਰਾਮਦ ਕੀਤੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਆਦੇਸ਼ਾਂ ਤੇ ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਦੇ ਘਰਾਂ ਤੇ ਬੁਲਡੋਜ਼ਰ ਕਾਰਵਾਈ ਵੀ ਕੀਤੀ ਜਾ ਰਹੀ ਹੈ ਤੇ ਨਸ਼ੇ ਦੇ ਕਾਰੋਬਾਰ ਦੇ ਨਾਲ ਬਣਾਈ ਗਈ ਪ੍ਰਾਪਰਟੀ ਨੂੰ ਵੀ ਨਸ਼ਟ ਕੀਤਾ ਜਾ ਰਿਹਾ ਹੈ।
ਜ਼ਿਲ੍ਹਾ Sri Muktsar Sahib ਦੀ ਲੰਬੀ ਪੁਲਿਸ ਨੂੰ ਇੱਕ ਵੱਡੀ ਸਫਲਤਾ ਹਾਸਲ ਹੋਈ ਹੈ ਕਿ ਥਾਣਾ ਕਬਰਵਾਲਾ ਪੁਲਿਸ ਦੇ ਵੱਲੋਂ ਦੌਰਾਨੇ ਗਸ਼ਤ ਪਿੰਡ ਪੱਕਾ ਪੱਕੀ ਟਿੱਬੀ ਦੇ ਕੋਲੋਂ ਦੋ ਨੌਜਵਾਨਾਂ ਨੂੰ ਅ, ਤਿੰਨ ਗੈਰ ਕਾਨੂੰਨੀ ਹਥਿਆਰਾਂ ਸਮੇਤ ਪਿਸਤੌਲ, ਜਿਨ੍ਹਾਂ ਦੇ ਵਿੱਚ ਤਿੰਨ ਪਿਸਤੌਲ ਬੱਤੀ ਬੋਰ ਔਰ ਪੰਜ ਅ, ਮੈਗਜ਼ੀਨ ਬਰਾਮਦ ਕੀਤੇ ਗਏ ਨੇ, ਔਰ ਇਹ ਜਿਸ ਦਾ ਖੁਲਾਸਾ ਐਸਐਸਪੀ ਡਾਕਟਰ ਅਖਿਲ ਚੌਧਰੀ ਦੁਆਰਾ ਪ੍ਰੈਸ ਕਾਨਫਰੰਸ ਕਰਕੇ ਦਿੱਤਾ ਗਿਆ। ਔਰ ਇਹ ਦੋਨੋਂ ਨੌਜਵਾਨ ਮੋਗੇ ਦੇ ਵੱਖ-ਵੱਖ ਪਿੰਡਾਂ ਦੇ ਨਾਲ ਸੰਬੰਧਿਤ ਆ ਔਰ ਇਹਨਾਂ ਦੇ ਉੱਤੇ ਪਹਿਲਾਂ ਵੀ ਕਈ ਅ, ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲੇ ਦਰਜ ਨੇ।
ਡਿਸਟ੍ਰਿਕਟ ਪੁਲਿਸ ਮੁਕਤਸਰ ਵੱਲੋਂ ਇੱਕ ਨਾਕਾਬੰਦੀ ਕਰਕੇ ਚੈਕਿੰਗ ਕੀਤੀ ਜਾ ਰਹੀ ਸੀਗੀ ਤੇ ਉੱਥੇ ਦੋ ਸਸਪੈਕਟਸ ਦੀ ਮੂਵਮੈਂਟ ਨੋਟਿਸ ਕੀਤੀ ਗਈ ਤੇ ਉਸ ਤੇ ਪ੍ਰੋਮਪਟਲੀ ਤੇ ਪ੍ਰੋਐਕਟਿਵਲੀ ਪ੍ਰੋਫੈਸ਼ਨਲ ਪੁਲਿਸਿੰਗ ਦਾ ਐਗਜ਼ਾਮਪਲ ਦਿੰਦੇ ਹੋਏ ਟੀਮ ਨੇ ਉਸ ਨੂੰ ਚੈੱਕ ਕੀਤਾ ਤੇ ਦੋ ਸਸਪੈਕਟਸ ਦੀ ਪੁੱਛਗਿੱਛ ਕੀਤੀ ਗਈ ਤੇ ਉਸ ਦੇ ਬੇਸ ਤੇ ਤੁਰੰਤ ਕਾਰਵਾਈ ਹੋਈ ਔਰ ਤਿੰਨ ਵੈਪਨਸ ਦੀ ਔਰ ਪੰਜ ਮੈਗਜ਼ੀਨਸ ਦੀ ਰਿਕਵਰੀ ਹੋਈ ਹੈਗੀ। ਤੋ this is a example ਕਿ ਪ੍ਰੌਮਪਟ ਤੇ ਪ੍ਰੋਐਕਟਿਵਲੀ ਕੋਈ ਵੀ ਸਸਪੈਕਟ ਮੂਵਮੈਂਟ ਹੁੰਦੀ ਹੈ ਤੇ ਉਸ ਤੇ ਤੁਰੰਤ ਅ, ਕਾਰਵਾਈ ਕਰਦੇ ਹੈ ਤਾਂ ਕਾਮਯਾਬੀ ਜ਼ਰੂਰ ਮਿਲਦੀ ਹੈ। ਤੋ I would like to commend my team, D S P ਲੰਬੀ ਤੇ ਸੁਪਰਵਿਜ਼ਨ ਆਫ ਐਸਪੀਡੀ, ਉਹਨਾਂ ਦੀ ਟੀਮ ਨੇ ਇਸ ਤੇ ਪੁੱਛਗਿੱਛ ਕਰਕੇ ਅੱਗੇ ਫਿਰ ਡਿਵੈਲਪ ਕੀਤਾ ਤੇ ਪਰਚੇ ਦੇ ਰਜਿਸਟਰ ਦੇ ਬਾਅਦ ਇਸ ਦੀ ਦੋ ਦਿਨ ਦੀ ਕਸਟਡੀ ਜੋ ਹੈ ਸਿਕਿਉਰ ਕੀਤੀ ਗਈ ਹੈ ਦੋਨੋਂ ਐਕਿਊਜ਼ਡ ਦੀ। ਇੱਕ ਦਾ ਨਾਮ ਸੁਖਪ੍ਰੀਤ ਹੈ, ਦੂਸਰੇ ਦਾ ਮਨਪ੍ਰੀਤ ਨਾਮ ਹੈ। ਇਹ ਦੋਨੋਂ ਹੀ ਮੋਗਾ ਦੇ ਰਹਿਣ ਵਾਲੇ ਹੈਗੇ ਹੈ। ਤੋ ਇਹ ਪਿੱਛੇ ਤੋਂ ਕਨਸਾਈਨਮੈਂਟ, ਇਨੀਸ਼ੀਅਲ ਪੁੱਛਗਿੱਛ ਤੇ ਗੱਲ ਸਾਹਮਣੇ ਆਈ ਕਿ ਮੱਧ ਪ੍ਰਦੇਸ਼ ਤੋਂ ਇਹਨਾਂ ਨੇ ਵੈਪਨ ਪ੍ਰੋਕਿਉਰ ਕੀਤੇ ਸੀਗੇ ਤੇ ਕੋਈ ਫਰੀਦਕੋਟ ਬੇਸਡ ਜੇਲ੍ਹ ਤੇ ਕੋਈ ਐਂਟੀਟੀ ਹੈ, ਉਸ ਦੇ ਕਹੇ ਤੇ ਅੱਗੇ ਇਹਨਾਂ ਨੇ ਸਪਲਾਈ ਕਰਨੇ ਸੀ। ਤੋ by this action we have been able to avert a likely targeted killing ਔਰ ਇਸ 'ਚ ਜੋ ਵੀ ਕੋਈ ਇਨਵੋਲਵਮੈਂਟ ਹੈਗੀ ਹੈ, ਇਸ ਦੀ ਅੱਗੇ ਪੁੱਛਗਿੱਛ ਤੇ ਸਾਹਮਣੇ ਲੈ ਕੇ ਆਈ ਜਾਏਗੀ। ਤੇ ਮੈਂ ਇਸ ਮੈਟਰ ਤੇ ਇਹੀ ਲੋਕਾਂ ਨੂੰ ਅਪੀਲ ਕਰਨਾ ਚਾਹਾਂਗਾ ਕਿ ਕੋਈ ਵੀ ਸਸਪੀਸ਼ੀਅਸ ਐਕਟੀਵਿਟੀ, ਸਸਪੈਕਟ ਜਾਂ ਕੋਈ ਵੀ ਮੂਵਮੈਂਟ ਉਹ ਨੋਟਿਸ ਕਰਦੇ ਹੈਗੇ ਤੇ ਤੁਰੰਤ ਜੋ ਹੈ ਕੰਟਰੋਲ ਰੂਮ ਤੇ ਜਾਂ ਲੋਕਲ ਪੁਲਿਸ ਤੇ ਜੋ ਵੀ ਉਹਨਾਂ ਨੂੰ ਲੱਗਦਾ ਹੈਗਾ, ਉਹ ਤੁਰੰਤ ਦੱਸੀ ਜਾਏ ਗੱਲ ਤੇ ਉਸ ਤੇ ਪੁਲਿਸ ਤੁਰੰਤ ਕਾਰਵਾਈ ਕਰ ਸਕੇ।
ਪਹਿਲਾਂ ਵੀ ਕੋਈ ਜਿਹੜਾ
ਇਹ ਇਹ- ਇਹ ਦੋਨੋਂ ਐਕਿਊਜ਼ ਤੇ ਜੋ ਪੁੱਛਗਿੱਛ ਤੇ ਗੱਲ ਸਾਹਮਣੇ ਆਈ ਔਰ ਵੈਰੀਫਿਕੇਸ਼ਨ ਤੇ ਰਿਕਾਰਡ ਤੇ ਕਿ ਇੱਕ ਤੇ ਚਾਰ ਪਰਚੇ ਹੈਗੇ ਆ ਰਜਿਸਟਰਡ, ਜੋ ਮੋਗੇ ਦਾ ਰਹਿਣ ਵਾਲਾ ਹੈਗਾ, ਤੇ ਅੱਗੇ ਦੀ ਵੀ ਕਾਰਵਾਈ ਜੋ ਹੈ ਪੁੱਛਗਿੱਛ ਤੇ ਸਾਰੀ ਲੈ ਕੇ ਆਈ ਜਾਏਗੀ।
ਜਾਣਦੇ ਵਾਲੇ ਸੀ?
ਨਹੀਂ, ਹਲੇ ਪਬਲਿਕ ਇੰਟਰਸਟ ਤੇ ਮਤਲਬ it's very premature. ਹਲੇ ਸਾਰੀ ਪੁੱਛਗਿੱਛ ਜਬ ਹੋਏਗੀ ਤਬ ਗੱਲ ਕਲੀਅਰ ਹੋਏਗੀ ਕਿ ਲਾਰਜਰ ਪਿਕਚਰ ਕੀ, ਕਨਸਾਈਨਮੈਂਟ ਕਿੱਥੇ ਜਾਣੀ ਸੀ।
Sri Muktsar Sahib ਤੋਂ ਅਸ਼ਫਾਕ ਟੁੱਡੀ, Dainik Savera ਟੀਵੀ।